ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਤੇ ਉੱਥੇ ਹੀ ਅੱਜ ਕੁਝ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਮੋਰਚੇ ਦੇ ਵਿੱਚ ਪਹੁੰਚ ਗਈਆਂ ਤੇ ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਨੂੰ ਲੈ ਕੇ ਚਿੰਤਤ ਆ ਜਿਹੜੇ ਕਿ ਜਿਹੜੇ ਕਿ ਜਥੇਬੰਦੀਆਂ ਦਿਖਾਈ ਦੇ ਰਹੀਆਂ ਨੇ ਤੇ ਉੱਥੇ ਹੀ ਸਰਕਾਰਾਂ ਦੇ ਉੱਤੇ ਪਲਟਵਾਰ ਕੀਤੇ ਜਾ ਰਹੇ ਨੇ ਤੇ ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਕਿ ਕਾਫੀ ਲੰਮਾ ਸਮਾਂ ਹੋ ਗਿਆ ਹੈ ਤੇ ਨਾ ਹੀ ਕਿਸਾਨਾਂ ਨੂੰ ਇਨਸਾਫ ਮਿਲ ਰਿਹਾ ਹੈ ਤੇ ਨਾ ਹੀ ਬੰਦੀ ਸਿੰਘਾਂ ਦੇ ਮਸਲੇ ਦੇ ਉੱਤੇ ਕੋਈ ਹੱਲ ਕੀਤਾ ਜਾ ਰਿਹਾ। ਤੇ ਇਹਨਾਂ ਦੋਵਾਂ ਮਸਲਿਆਂ ਨੂੰ ਲੈ ਕੇ ਸਰਕਾਰ ਹੁਣ ਪੂਰੇ ਸਵਾਲਾਂ ਦੇ ਵਿੱਚ ਘਿਰੀ ਹੋਈ ਹੈ ਤੇ ਉੱਥੇ ਹੀ ਜਿਹੜਾ ਕਿ ਸਰਕਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਚਾਹੇ ਕੇਂਦਰ ਸਰਕਾਰ, ਸਾਰੀਆਂ ਸਰਕਾਰਾਂ ਜਿਹੜੀਆਂ ਕਿ ਰਲੀਆਂ ਹੋਈਆਂ ਨੇ, ਬਸ ਜਦੋਂ ਸਿੱਖਾਂ ਤੇ ਕਿਸਾਨਾਂ ਦੀ ਗੱਲ ਆਉਂਦੀ ਹੈ ਤਾਂ ਸਰਕਾਰ ਹਮੇਸ਼ਾ ਹੀ ਚੁੱਪ ਵੱਟ ਲੈਂਦੀ ਹੈ। ਲਗਾਤਾਰ ਪਲਟਵਾਰ ਫਿਰ ਤੋਂ ਸਰਕਾਰ ਦੇ ਉੱਤੇ ਕੀਤੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਜਥੇਬੰਦੀਆਂ ਦਾ ਹੋਰ ਕੀ ਕਹਿਣਾ।
ਸੋ ਤੁਹਾਨੂੰ ਸਮਾਂ ਰਹਿੰਦੇ ਹੋਏ ਕੋਈ ਜ਼ਰੂਰ ਸਿੱਖ ਕੌਮ ਬਾਰੇ ਫੈਸਲਾ ਲੈਣਾ ਚਾਹੀਦਾ ਹੈ। ਜਿੱਥੇ ਸਿੱਖ ਕੌਮ ਬਾਰੇ ਤੁਸੀਂ ਅਣਦੇਖਿਆ ਕਰ ਰਹੇ ਹੋ, ਉੱਥੇ ਕਿਸਾਨਾਂ ਨੂੰ ਵੀ ਅਣਦੇਖਿਆ ਕਰ ਰਹੇ ਹੋ। ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਸਾਡੇ ਕਿਸਾਨ ਵੀਰ ਬੈਠੇ ਨੇ। ਇਹ ਸਰਕਾਰਾਂ, ਭਾਵੇਂ ਹਰਿਆਣਾ ਦੀ ਸਰਕਾਰ ਹੋਵੇ, ਕੇਂਦਰ ਸਰਕਾਰ ਹੋਵੇ, ਪੰਜਾਬ ਸਰਕਾਰ ਵੀ ਵਿੱਚ ਹੈ, ਸਾਰਿਆਂ ਦੀ ਮਿਲੀ ਭੁਗਤ ਨਾਲ ਕਿਸਾਨਾਂ ਤੇ ਵੀ ਤਸ਼ੱਦਦ ਕੀਤਾ ਗਿਆ। ਸਾਡੇ ਨੌਜਵਾਨ ਤੇ ਸ਼ਹੀਦ ਕੀਤੇ ਗਏ ਗੋਲੀਆਂ ਮਾਰ ਕੇ, ਕਈ ਸਿੰਘਾਂ ਨੂੰ ਬੋਰੀਆਂ 'ਚ ਪਾ ਕੇ ਉਹਨਾਂ ਨੂੰ ਲਾਠੀਆਂ ਨਾਲ ਜਿੱਦਾਂ ਕੁੱਕੜੀਆਂ ਕੁੱਟੀ ਦੀਆਂ ਐਦਾਂ ਕੁੱਟਿਆ ਗਿਆ, ਕਈਆਂ ਦੀਆਂ ਅੱਖਾਂ ਚਲੇ ਗਈਆਂ, ਅੱਥਰੂ ਗੈਸ ਦੇ ਗੋਲੇ ਸੁੱਟੇ ਗਏ। ਸੋ ਦੋਨੇ ਹੀ ਮੋਰਚੇ, ਭਾਵੇਂ ਸਿੱਖ ਕੌਮ ਦਾ ਮੋਰਚਾ, ਪੰਥ ਦਾ ਮੋਰਚਾ ਏ, ਭਾਵੇਂ ਕਿਸਾਨਾਂ ਦਾ, ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ ਮੋਰਚਾ ਏ, ਦੋਨੇ ਮਜ਼ਦੂਰਾਂ ਦੇ ਇਹਨਾਂ ਮੋਰਚਿਆਂ ਨੂੰ ਦੋਨਾਂ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਜਥੇਬੰਦੀਆਂ ਪੂਰੀਆਂ ਜ਼ੋਰ ਸ਼ੋਰ ਨਾਲ ਤਤਪਰ ਹੋ ਚੁੱਕੀਆਂ ਹਨ। ਹੁਣ ਇਹਨਾਂ ਸਾਰੀਆਂ ਸਰਕਾਰਾਂ ਨੂੰ ਜਦੋਂ ਪਿੰਡਾਂ ਵਿੱਚ ਜਾਣਗੀਆਂ ਵੋਟਾਂ ਮੰਗਣ ਦੇ ਲਈ, ਅਸੀਂ ਇਕੱਲੇ ਇਕੱਲੀ ਪਾਰਟੀ ਨੂੰ, ਸਿਆਸੀ ਨੂੰ ਸਵਾਲ ਜਵਾਬ ਜ਼ਰੂਰ ਕਰਾਂਗੇ ਤੇ ਪੁੱਛਾਂਗੇ ਕਿ ਸਾਡੀ ਸਿੱਖ ਕੌਮ ਨਾਲ ਤੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਗਰੀਬ ਵਰਗ ਨਾਲ, ਮੁਲਾਜ਼ਮਾਂ ਨਾਲ ਧੱਕਾ ਕਿਉਂ ਕੀਤਾ ਜਾ ਰਿਹਾ? ਜੇ ਇਹੋ ਜਿਹਾ ਹਾਲ ਹੋਇਆ ਤਾਂ ਲੋਕ ਉਹ ਦਿਨ ਦੂਰ ਨਹੀਂ ਜਦੋਂ ਲੋਕ ਫੈਸਲਾ ਕਰ ਲੈਣਗੇ, ਇਹਨਾਂ ਲੋਕਾਂ ਨੂੰ ਕੋਈ ਮੂੰਹ ਨਹੀਂ ਲਾਊਗਾ, ਪਿੰਡਾਂ 'ਚ ਵੜਨ ਨਹੀਂ ਦੇਊਗਾ ਤੇ ਇਹਨਾਂ ਨੂੰ ਵੋਟ ਵੀ ਨਹੀਂ ਪਾਉਣਗੇ ਲੋਕ। ਫਿਰ ਫਿਰ ਉਹਨਾਂ ਨੂੰ ਸਮਝ ਆਵੇਗੀ ਕਿ ਲੋਕਾਂ ਦੀ ਜਿਹੜੀ ਵੋਟ ਦੀ ਸ਼ਕਤੀ ਉਹ ਕੀ ਹੁੰਦੀ ਹੈ। ਸੋ ਅਸੀਂ ਸਮਾਂ ਰਹਿੰਦੇ ਹੋਏ ਸਰਕਾਰਾਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਮਾਂ ਰਹਿੰਦੇ ਹੋਏ ਸਿੰਘਾਂ ਦੀ ਰਿਹਾਈ ਕੀਤੀ ਜਾਵੇ। ਸੋ ਜਿਹੜੇ ਸਿੰਘ ਸਾਡੇ ਬਾਹਰ ਰਿਹਾਈ ਤੇ ਆਏ ਹੋਏ ਨੇ ਤਿੰਨ ਤਿੰਨ ਮਹੀਨੇ ਵਾਸਤੇ, ਉਹਨਾਂ ਨੂੰ ਪੱਕੀ ਰਿਹਾਈ ਮਿਲੇ। ਸੋ ਸਾਡੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬਾਕੀ ਸਾਰੀਆਂ ਜਥੇਬੰਦੀਆਂ ਨੂੰ, ਭਾਵੇਂ ਕਿਸਾਨ ਜਥੇਬੰਦੀਆਂ ਹਨ, ਭਾਵੇਂ ਸਮਾਜਿਕ ਜਥੇਬੰਦੀਆਂ ਹਨ, ਧਾਰਮਿਕ ਜਥੇਬੰਦੀਆਂ ਹਨ, ਉਹਨਾਂ ਨੂੰ ਬੇਨਤੀ ਹੈ ਕਿ ਤੀਹ ਤਰੀਕ ਤਰੀਕ ਨੂੰ ਕੋਰਟ ਦੇ ਵਿੱਚ ਤਰੀਕ ਲੱਗੀ ਹੋਈ ਹੈ ਕੌਮੀ ਇਨਸਾਫ ਮੋਰਚੇ ਨੂੰ ਚੁਕਾਉਣ ਦੇ ਵਾਸਤੇ। ਸੋ ਉਹਦੇ ਵਾਸਤੇ ਸਾਰੇ ਜਥੇਬੰਦੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰੇ ਜਥੇਬੰਦੀਆਂ ਵੱਧ ਤੋਂ ਵੱਧ ਆਪਣੇ ਮੈਂਬਰਾਂ ਨੂੰ ਲੈ ਕੇ ਤੀਹ ਤਰੀਕ ਨੂੰ ਸਾਢੇ ਨੌ ਦਸ ਵਜੇ ਦੇ ਕਰੀਬ ਕੌਮੀ ਇਨਸਾਫ ਮੋਰਚਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨਗਰ ਚੰਡੀਗੜ੍ਹ ਦੇ ਬਰੂਹਾ ਜਿੱਥੇ ਲੱਗਿਆ ਹੋਇਆ, ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰਨੀ ਹੈ। ਸੋ ਬਾਕੀ ਤੁਹਾਨੂੰ ਭਾਈ ਇੰਦਰਵੀਰ ਸਿੰਘ ਜੀ ਸਾਰਾ ਕੁਝ ਦੱਸਣਗੇ। ਅੱਜ ਸਾਡੀ ਲੋਕ ਹਿੱਤ ਮਿਸ਼ਨ ਬੀਕੇਯੂ ਨਿਊ ਚੰਡੀਗੜ੍ਹ ਪੰਜਾਬ ਦੀ ਟੀਮ ਆਪਣਾ ਕਾਫਲਾ ਲੈ ਕੇ ਪਹੁੰਚੀ ਸੀ, ਜਿਨ੍ਹਾਂ ਨੇ ਹਰ ਮਹੀਨੇ ਅਠਾਈ ਤਰੀਕ ਦਾ ਫੈਸਲਾ ਕੀਤਾ ਹੈ ਕਿ ਅਠਾਈ ਤਰੀਕ ਨੂੰ ਆਪਣਾ ਵੱਡਾ ਕਾਫਲਾ ਲੈ ਕੇ ਜ਼ਰੂਰ ਪਹੁੰਚਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਇੱਕ ਕੌਮੀ ਇਨਸਾਫ ਮੋਰਚਾ ਪਿਛਲੇ ਸਾਲ ਸੱਤ ਜਨਵਰੀ ਤੋਂ ਲੱਗਿਆ ਹੋਇਆ ਹੈ, ਉਹਦੇ ਵਿੱਚ ਅੱਜ ਲੋਕ ਹਿੱਤ ਮਿਸ਼ਨ ਦੀ ਪੂਰੀ ਟੀਮ ਭਾਈ ਸੁਖਦੇਵ ਸਿੰਘ ਜੀ ਦੀ ਕਮਾਨ ਹੇਠ ਇੱਥੇ ਪਹੁੰਚੀ ਹੈ। ਕੌਮੀ ਇਨਸਾਫ ਮੋਰਚੇ ਵੱਲੋਂ ਇਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਸੰਗਤਾਂ ਦੇ ਚਰਨਾਂ 'ਚ ਦਾਸ ਵੱਲੋਂ ਇੱਕ ਬੇਨਤੀ ਹੈ, ਜੋ ਹਾਈ ਕੋਰਟ ਦੀ ਤਰੀਕ ਤੀਹ ਪਈ ਹੋਈ ਹੈ, ਜੋ ਕਿ ਮੋਰਚਾ ਚੁਕਾਉਣ ਨੂੰ ਹਾਈ ਕੋਰਟ ਦਾ ਜੱਜ ਕਾਹਲਾ ਹੋਇਆ, ਬਿਨਾਂ ਸਾਨੂੰ ਸੁਣੇ, ਬਿਨਾਂ ਸਾਨੂੰ ਦੇਖੇ ਅਸੀਂ ਕਿਉਂ ਬੈਠੇ ਹਾਂ ਇੱਥੇ, ਕਿਸ ਲਈ ਬੈਠੇ ਹਾਂ, ਕਿਹੜੀ ਸਾਡੀ ਮੰਗਾਂ, ਨਾ ਸਾਡੀਆਂ ਮੰਗਾਂ ਸੁਣੀਆਂ, ਨਾ ਉਹਨਾਂ ਨੇ ਵਾਚੀਆਂ, ਪਰ ਇੱਕ ਪਾਸੇ ਆਰਡਰ ਕਰਤਾ ਵੀ ਇਹ ਮੋਰਚਾ ਚੱਕੋ। ਸੋ ਸੰਗਤਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ, ਤੀਹ ਤਰੀਕ ਨੂੰ ਜ਼ਰੂਰ ਹਮ ਆ ਕੇ ਮੋਰਚੇ ਵਿੱਚ ਪਹੁੰਚਣ ਦੀ ਕਿਰਪਾਲਤਾ।